ਗੱਲ ਜੀ, ਮੈਂ ਤੁਹਾਡਾ ਆਪਣਾ ਇਹਦੀ ਆਪਾਂ ਕਟਾਈ ਕਰਨੀ, ਠੀਕ ਹੈ ਜੀ। ਕਟਾਈ ਕਰਕੇ ਤੇ ਤਾਂ ਇਹ ਚੜਾਵਾਂਗੇ ਮੰਜੇ ਦੇ ਉੱਪਰ। ਹਾਂਜੀ, ਲਓ ਜੀ, ਪਹਿਲਾਂ ਕਰਾਂਗੇ ਕਟਾਈ ਇਹਦੀ। ਲਓ ਜੀ, ਪਹਿਲਾਂ ਕਰਾਂਗੇ ਕਟਾਈ ਇਹਦੀ, ਉਸ ਤੋਂ ਬਾਅਦ ਫਿਰ ਤੁਹਾਨੂੰ ਚੜਾ ਕੇ ਦੱਸਾਂਗੇ ਜੀ। ਲਓ ਜੀ, ਕਟਾਈ ਆਪਾਂ ਕਰ ਲਈ ਹੈ ਤੇ ਆਪਾਂ ਦੋ ਹਿੱਸਿਆਂ ਵਿੱਚ ਜਿਹੜਾ ਕੱਪੜਾ ਜਿਹੜਾ ਕਰ ਲਿਆ। ਇਹਨੂੰ ਚੜਾਉਣ ਦਾ ਤਰੀਕਾ ਕੀ ਹੈ? ਅਗਰ ਤੁਸੀਂ ਮਸ਼ੀਨ ਨਾਲ ਚੜਾਉਣਾ ਵੇ ਤੇ ਇਹਨੂੰ ਕੱਪੜੇ ਨੂੰ ਪੁੱਠਾ ਕਰ ਲੈਣਾ। ਪੁੱਠਾ ਕਰਕੇ ਚਾਰ ਉਂਗਲਾਂ ਇਧਰੋਂ ਛੱਡ ਲੈਣਾ ਤੇ ਚਾਰ ਉਂਗਲਾਂ ਇਧਰੋਂ ਛੱਡ ਲੈਣਾ ਤੇ ਵਿੱਚ ਸੀਨ ਮਾਰ ਲੈਣੀ ਹੈ। ਇਦਾਂ ਵੀ ਤੁਸੀਂ ਚੜਾ ਸਕਦੇ ਹੋ। ਅਗਰ ਤੁਸੀਂ ਮਸ਼ੀਨ ਨਾਲ ਨਹੀਂ ਸਿਲਾਈ ਮਾਰਨੀ ਤੇ ਇਹਨੂੰ ਇਦਾਂ ਹੀ ਸਿਰ ਇਧਰ ਨੂੰ ਚੜਾ ਕੇ ਤਾਂ ਆਪਾਂ ਇਧਰ ਨੂੰ ਖਿੱਚ ਕੇ ਲੈਣਾ। ਲਓ ਜੀ, ਪਹਿਲਾਂ ਆਪਾਂ ਇਹਨੂੰ ਚੜਾ ਕੇ ਦੱਸਦੇ ਹਾਂ, ਠੀਕ ਹੈ। ਮਸ਼ੀਨ ਨਾਲ ਚੜਾਉਣਾ ਤੇ ਹੱਥ ਨਾਲ ਚੜਾਉਣਾ ਜੀ?
ਨਹੀਂ, ਆਪਾਂ ਸੀ ਲੈਣਾ ਦੂਜਾ ਵਧੀਆ।
ਠੀਕ ਹੈ। ਲਓ ਜੀ, ਆ ਦੇਖੋ ਜੀ ਕਿੱਦਾਂ ਨੂੰ ਚੜਾਉਣਾ ਵਾ। ਇਦਾਂ ਕੱਪੜੇ ਨੂੰ ਪਾ ਲੈਣਾ। ਹਾਂਜੀ, ਠੀਕ ਹੈ ਜੀ। ਇੱਕ ਜਣਾ ਤੁਸੀਂ ਇੱਧਰ ਆਓ ਮੜ ਆ ਕੇ। ਇਹਨੂੰ ਚੜਾਉਣਾ ਆਪਾਂ ਕਿੱਦਾਂ ਵੇ? ਇਸ ਤਰੀਕੇ ਨਾਲ ਚੜਾਉਣਾ ਇਹਨੂੰ, ਠੀਕ ਹੈ ਜੀ। ਇੱਕ ਇੱਕ ਮਿੰਟ, ਇਹ ਛੱਡ ਦੇ, ਛੱਡ ਦੇ, ਉਹ ਫੜ ਲੈ ਜਾ ਕੇ ਕੈਮਰਾ। ਲਓ ਜੀ, ਇਸ ਤਰੀਕੇ ਨਾਲ ਤੁਸੀਂ ਪਾਵਿਆਂ ਵਿੱਚ ਕੱਪੜੇ ਨੂੰ ਪਾ ਦੇਣਾ, ਠੀਕ ਹੈ ਜੀ। ਤੇ ਇਦਾਂ ਇਹਨੂੰ ਇਦਾਂ ਉੱਤੇ ਲੈ ਆਉਣਾ ਇਸੇ ਤਰੀਕੇ ਨਾਲ। ਆ ਲਓ ਜੀ, ਕੱਪੜਾ ਆਪਾਂ ਗਾਂਹ ਖਿੱਚ ਲਿਆ। ਇੱਥੋਂ ਹੀ ਆਪਾਂ ਸਿੱਧਾ ਪਾਸਾ ਚੁੱਕ ਲੈਣਾ ਗਾਂਹ ਨੂੰ ਤੇ ਇਦਾਂ ਹੌਲੀ ਹੌਲੀ ਚੁੱਕੀ ਜਾਣਾ। ਲਓ ਜੀ, ਲਾਈਵ ਤਰੀਕਾ ਦੇਖੋ ਚੜਾਉਣ ਦਾ, ਕਿੱਦਾਂ ਚੜਾਉਣਾ ਇਹਨੂੰ।
ਲਓ ਜੀ, ਮੰਜੇ ਦੇ ਪੂਰਾ ਜਿਹੜਾ ਆ ਚੁੱਕਾ ਕੱਪੜਾ ਤੇ ਇਹਦੀ ਸੈਟਿੰਗ ਕਰਾਂਗੇ ਆਪਾਂ ਜਿੱਧਰ ਨੂੰ ਇਹਦੇ ਬਾਟੇ, ਠੀਕ ਹੈ ਜੀ। ਲਓ ਜੀ, ਇੱਧਰੋਂ ਥੋੜਾ ਥੋੜਾ ਅੰਦਰ ਨੂੰ ਭੰਨ ਕੇ ਤੇ ਇਦਾਂ ਸੂਈ ਨਾਲ ਟਾਂਕੇ ਲਾ ਲੈਣੇ, ਠੀਕ ਹੈ ਜੀ। ਅੰਦਰ ਨੂੰ ਭੰਨ ਕੇ ਇਦਾਂ ਸੂਈ ਨਾਲ ਟਾਂਕੇ ਲਾ ਲੈਣੇ ਦੋਨਾਂ ਪਾਸੇ ਹੀ, ਤੇ ਜਿੱਧਰ ਨੂੰ ਕੱਪੜੇ ਦਾ ਵੱਧ ਹੋਏ ਉਧਰ ਨੂੰ ਆਪਾਂ ਖਿੱਚ ਕੇ ਇੱਧਰ ਨੂੰ ਲੈ ਆਉਣਾ, ਠੀਕ ਹੈ ਜੀ। ਠੀਕ ਹੈ, ਠੀਕ ਹੈ ਠੇਕੇਦਾਰ ਜੀ। ਪਹਿਲਾਂ ਆਪਾਂ ਸੈਂਟਰ 'ਚ ਇਦਾਂ ਟਾਂਕਾ ਲਾ ਲੈਣਾ, ਉਸ ਤੋਂ ਬਾਅਦ ਸਾਰਾ ਬੈਲੈਂਸ ਕਰਕੇ ਇਸੇ ਤਰੀਕੇ ਨਾਲ ਲਾਉਣਾ, ਠੀਕ ਹੈ ਜੀ। ਹਾਂ, ਠੀਕ, ਧੰਨਵਾਦ ਜੀ।